ਸ੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ ਤਾਂ ਇੱਕ ਹੋਰ ਧਮਕੀ ਭਰੀ ਈਮੇਲ ਆਈ ਹੈ। ਦੱਸ ਦਈਏ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਮਾਗਮ ਚੱਲ ਰਹੇ ਨੇ ਤੇ ਇਸੇ ਦਰਮਿਆਨ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਦਾ ਇਹ ਕਹਿਣਾ ਹੈ ਕਿ ਸੰਗਤਾਂ ਨੂੰ ਉਹ ਵਧਾਈ ਦਿੰਦੇ ਨੇ ਤੇ ਇਸ ਮੌਕੇ ਉਹਨਾਂ ਆਖਿਆ ਹੈ ਕਿ ਇਸੇ ਦਰਮਿਆਨ ਇੱਕ ਹੋਰ ਧਮਕੀ ਭਰਿਆ ਈਮੇਲ ਜਿਹੜਾ ਹੈ ਉਹ ਆਇਆ ਤੇ ਉਹਨਾਂ ਕਿਹਾ ਹੈ ਕਿ ਇਹ ਈਮੇਲ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਹੈ। ਕਈ ਦੋਸ਼ੀ ਫੜ ਲਏ ਗਏ ਨੇ, ਪਰ ਧਮਕੀਆਂ ਭਰੀ ਈਮੇਲ ਅਜੇ ਵੀ ਨਹੀਂ ਰੁਕ ਰਹੀ। ਉਹਨਾਂ ਕਿਹਾ ਕਿ ਇਹ ਬੜਾ ਹੀ ਨਿੰਦਣਯੋਗ ਹੈ। ਉੱਨੀ ਸੌ ਚੁਰਾਸੀ ਤੋਂ ਕਾਂਗਰਸ ਤੋਂ ਜੋ ਲੋਕਾਂ ਨੇ ਸਿੱਖਿਆ ਵੀ ਰਿਪੀਟ ਤੇ ਉਹਨਾਂ ਕਿਹਾ ਕਿ ਇਹ ਦਰਸਾਉਂਦਾ ਹੈ ਕਿ ਕਾਂਗਰਸ ਅਜੇ ਵੀ ਆਪਣੇ ਉੱਨੀ ਸੌ ਚੁਰਾਸੀ ਤੋਂ ਸਿੱਖੀ ਨਹੀਂ ਹੈ। ਗੁਰੂ ਘਰ ਦੀ ਰਾਖੀ ਸਿੱਖ ਕੌਮ ਖੁਦ ਕਰਨ ਦੇ ਵਿੱਚ ਸਮਰੱਥ ਹੈ। ਤੇ ਇਸੇ ਦਰਮਿਆਨ ਉਹਨਾਂ ਕਿਹਾ ਕਿ ਐਮਪੀ ਗੁਰਜੀਤ ਔਜਲਾ ਦੇ ਵੱਲੋਂ ਦਰਬਾਰ ਸਾਹਿਬ ਦੇ ਬਾਹਰ ਸੀਆਰਪੀਐਫ ਲਗਾਉਣ ਦੀ ਜਿਹੜੀ ਮੰਗ ਹੈ ਉਹ ਬੜੀ ਨਿੰਦਣਯੋਗ ਹੈ, ਕਿਉਂਕਿ ਸਿੱਖ ਖੁਦ ਆਪਣੇ ਗੁਰੂ ਧਾਮਾਂ ਦੀ ਰਾਖੀ ਕਰ ਸਕਦੇ ਨੇ। ਇਸੇ ਦਰਮਿਆਨ ਜਿੱਥੇ ਉਹਨਾਂ ਸੰਗਤਾਂ ਨੂੰ ਵੀ ਅਫਵਾਹਾਂ ਤੋਂ ਬਚਣ ਦੀ ਵੀ ਅਪੀਲ ਕੀਤੀ ਹੈ।
ਕਾਬੂ ਵੀ ਕਰ ਲਿਆ ਗਿਆ, ਪਰ ਉਸ ਤੋਂ ਬਾਅਦ ਵੀ ਲਗਾਤਾਰ ਈਮੇਲਸ ਜਾਰੀ ਨੇ। ਕੱਲ ਵੀ ਦੋ ਈਮੇਲਸ ਆ ਚੁੱਕੀਆਂ ਨੇ, ਅੱਜ ਵੀ ਇਹ ਵੀ ਸੁਣਨ ਚ ਆ ਰਿਹਾ ਕਿ ਅੱਜ ਫੇਰ ਈਮੇਲ ਆਈ ਹੈ। ਕਿਵੇਂ ਦੇਖ ਰਹੇ ਹੋ ਸਰ ਇਸ ਨੂੰ?
ਅ, ਲੱਗਦਾ ਹੈ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਵੱਡਾ ਕੋਈ ਗੈਂਗ ਐਸਾ ਹੋ ਸਕਦਾ ਹੈ, ਕਿਉਂਕਿ ਜਿਵੇਂ ਕੱਲ੍ਹ ਖਬਰਾਂ 'ਚ ਅਸੀਂ ਪੜ੍ਹਿਆ ਕਿ ਦੋ ਦੋਸ਼ੀ ਜਿਹੜੇ ਨੇ ਤਾਮਿਲਨਾਡੂ ਤੋਂ ਗ੍ਰਿਫਤਾਰ ਕੀਤੇ ਗਏ, ਇੱਕ ਦੋਸ਼ੀ ਜਿਹੜਾ ਉਹ ਫਰੀਦਾਬਾਦ ਤੋਂ ਜਿਹੜਾ ਕੋਈ ਸਾਫਟਵੇਅਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ, ਉਹਨੂੰ ਫੜਿਆ। ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲਾਂ ਨੇ ਉਹ ਆ ਰਹੀਆਂ, ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਭੈ ਭੀਤ ਕਰਨ ਦਾ ਯਤਨ ਕਰ ਰਿਹਾ। ਸਰਕਾਰ ਜਿਹੜੇ ਫੜੇ ਗਏ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜੇ ਹੁਣ ਵੀ ਹਾਲੇ ਮੇਲਾਂ ਕਰ ਰਹੇ ਨੇ, ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸੱਤਵੀਂ ਮੇਲ ਜਿਹੜੀ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫੇਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਲਿਆਵੇ ਔਰ ਜਿਹੜੀ ਬਣਦੀ ਸਜ਼ਾ ਹੈ ਉਹ ਜ਼ਰੂਰ ਦੇਵੇ।
ਸਿੰਘ ਸਾਹਿਬ ਜੀ, ਤੁਸੀਂ ਤੋਂ ਡਿਊਟੀ ਕਰ ਰਹੇ ਹੋ, ਤੁਸੀਂ ਬਖੂਬੀ ਜਾਣਦੇ ਹੋ ਇਸ ਏਰੀਏ ਨੂੰ, ਲਾਗੋਂ ਤੁਸੀਂ ਲੋਕਲ ਵੀ ਹੋ। ਤੁਸੀਂ ਐਜ਼ ਅ ਸਿੰਘ ਸਾਹਿਬ ਤੁਸੀਂ ਕੀ ਮੰਨਦੇ ਹੋ ਕਿ ਦਰਬਾਰ ਸਾਹਿਬ 'ਚ ਕਿਹੋ ਜਿਹੀ ਸੁਰੱਖਿਆ ਹੋਣੀ ਚਾਹੀਦੀ ਹੈ ਤਾਂ ਕਿ ਸੰਗਤਾਂ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਬਣਾਇਆ ਸ- ਜਾ ਸਕੇ? ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅ, ਦੇਖੋ, ਅ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਿਹੜਾ ਪਰਿਸਰ ਹੈ, ਜਿਹੜਾ ਕੰਪਲੈਕਸ ਹੈ, ਘੇਰਾ ਹੈ, ਇਹਦੇ ਵਿੱਚ ਸੱਚਖੰਡ ਹੈ, ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਹੈ, ਪਰਿਕਰਮਾ ਤੋਂ ਬਾਹਰ ਪਲਾਜ਼ਾ ਹੈ, ਸੈਕਟਰੀਏਟ ਹੈ, ਅਖੰਡ ਪਾਠ ਸਾਹਿਬਾਂ ਵਾਲੇ ਕਮਰੇ ਨੇ, ਸਰਾਵਾਂ ਨੇ, ਲੰਗਰ ਹੈ ਅ, ਔਰ ਟਾਇਲਟ ਬਾਥਰੂਮ ਸੰਗਤ ਦੀ ਸਹੂਲਤ ਵਾਸਤੇ ਬਾਹਰ ਜਿਹੜੇ ਨੇ ਉਹ ਬਣਾਏ ਹੋਏ ਨੇ। ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਜਿਹੜੀਆਂ ਲੁਕਵੀਆਂ ਥਾਵਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪਰ ਹਰਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਉਹ ਹਰਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸਕਸ਼ਮ ਹੈ, ਉਹ ਸਮਰੱਥ ਹੈ, ਉਹ ਸੁਰੱਖਿਆ ਕਰ ਸਕਦਾ ਹੈ। ਅਸੀਂ ਆਪਣੇ ਤੌਰ ਤੇ, ਕਿਉਂਕਿ ਮੈਂ ਵੀ ਇਸ ਗੱਲ ਨੂੰ ਕਾਫੀ ਬਰੀਕੀ ਨਾਲ ਦੇਖਦਾ ਹੁੰਦਾ ਕਿ ਜਦ ਵੀ ਮੈਂ ਸੇਵਾ ਤੇ ਜਾਂਦਾ, ਆਸ-ਪਾਸ ਦੇਖਦਾ ਕਿੱਥੇ ਕੋਈ ਫਾਲਤੂ ਚੀਜ਼ ਤਾਂ ਨਹੀਂ ਪਈ, ਕਿਤੇ ਕੋਈ ਫਾਲਤੂ ਐਸਾ ਐਸੀ ਵੈਸੀ ਕੋਈ ਗੱਲ ਤਾਂ ਨਹੀਂ ਹੋਈ, ਜਾਂ ਕੋਈ ਖ- ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਆਉਂਦਾ ਤੇ ਉੱਤੇ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਬੰਦਾ ਕੋਈ ਸ਼ੱਕੀ ਹੈ ਜਾਂ ਕੋਈ ਬਾਰ-ਬਾਰ ਆ ਰਿਹਾ ਹੈ। ਤੇ ਅਸੀਂ ਸਮਰੱਥ ਹਾਂ ਇਸ ਗੱਲ ਦੇ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਜਿਹੜੇ ਜਿਹੜਾ ਪ੍ਰਬੰਧ ਹੈ, ਉਹ ਬੜੀ ਬਰੀਕੀ ਦੇ ਨਾਲ ਇਸ ਚੀਜ਼ ਦਾ ਖਿਆਲ ਰੱਖ ਰਿਹਾ ਹੈ। ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਅਹ, ਜਿਹੜੇ ਕੁਝ ਸ਼ਰਾਰਤੀ ਅਨਸਰ ਨੇ, ਉਹ ਕੋਈ ਐਸੀ ਵੈਸੀ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰਨ।
ਠੀਕ ਹੈ, ਧੰਨਵਾਦ।
ਸਿੰਘ ਸਾਹਿਬ, ਜਿਹੜੀ ਈਮੇਲ ਆ ਰਹੀ ਹੈ, ਉਹਦੀ ਧਮਕੀ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਸਿਆਸਤ ਕਰਦੀ ਪਈ ਇੱਕ ਦੂਜੇ ਨਾਲ, ਕਿਵੇਂ ਦੇਖਦੇ ਹੋ ਸਰ?
ਦੇਖੋ, ਇਹ ਇੱਕ ਬੜਾ ਗੰਭੀਰ ਮੁੱਦਾ ਹੈ। ਇਹਦੇ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਿਆਸੀ ਲੋਕਾਂ ਦਾ ਕੰਮ ਹੁੰਦਾ ਸਿਆਸਤ ਕਰਨਾ, ਉਹ ਧਰਮ ਨੂੰ ਨਹੀਂ ਦੇਖਦੇ। ਸਿਆਸਤ ਇਸ ਮੁੱਦੇ ਤੇ ਬਿਲਕੁਲ ਨਹੀਂ ਕਰਨੀ ਚਾਹੀਦੀ। ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਵਾਸਤੇ ਅ, ਇਹ ਧਮਕੀ ਭਰੀਆਂ ਈਮੇਲਾਂ ਆ ਰਹੀਆਂ, ਇਹ ਜਿਹੜੀ ਸਾਜ਼ਿਸ਼ ਹੋ ਰਹੀ ਹੈ, ਉਹ 'ਤੇ ਸਾਰਿਆਂ ਨੂੰ ਆਪਣੇ ਧਿਆਨ ਨੂੰ ਕੇਂਦਰਿਤ ਕਰਨਾ ਚਾਹੀਦਾ ਹੈ ਔਰ ਇਹ ਜ਼ੋਰ ਬਣਾ ਕੇ ਜਿਹੜਾ ਹੈ ਉਹ ਜਿਹੜੇ ਦੋਸ਼ੀ ਨੇ ਉਹ ਸੰਗਤ ਦੇ ਸਾਹਮਣੇ ਲਿਆਉਣੇ ਚਾਹੀਦੇ ਨੇ।
ਸਿੰਘ ਸਾਹਿਬ, ਅਹ, ਜਿਹੜੇ ਸੰਗਤਾਂ ਦੂਰ ਨੇ, ਦੂਰ ਬੈਠ ਕੇ ਖਬਰਾਂ ਸੁਣ ਰਹੀਆਂ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ, ਪਰ ਕਈ ਅਖਬਾਰਾਂ ਦੇ ਵਿੱਚ ਬਿਆਨ ਪੜ੍ਹਨ ਨੂੰ ਮਿਲ ਰਿਹਾ ਕਿ ਸੰਗਤ ਤੇ ਪ੍ਰਭਾਵ ਪਿਆ, ਸੰਗਤ ਵੀਹ ਪਰਸੈਂਟ ਘਟ ਗਈ, ਤੀਹ ਪਰਸੈਂਟ ਘਟ ਗਈ। ਅਜਿਹੇ ਦੇ ਵਿੱਚ ਸੰਗਤਾਂ ਨੂੰ ਕੀ ਅਪੀਲ ਕਰਦੇ?
ਨਹੀਂ, ਐਸਾ ਐਸ ਐਸਾ ਨਹੀਂ ਹੁੰਦਾ।
ਅਜਿਹਾ ਕੁਝ ਨਹੀਂ ਹੈ।
ਦੇਖੋ, ਸੰਗਤ ਕਈ ਵਾਰਾਂ ਬੱਚਿਆਂ ਦੇ ਕੁਝ ਛੁੱਟੀਆਂ ਹੁੰਦੀਆਂ ਨੇ, ਸ਼ਨੀਵਾਰ ਹੁੰਦਾ, ਐਤਵਾਰ ਹੁੰਦਾ, ਸੰਗਤ ਵੱਧ ਜਾਂਦੀ ਹੈ, ਛੁੱਟੀਆਂ ਹੁੰਦੀਆਂ, ਸੰਗਤ ਵੱਧ ਜਾਂਦੀ ਹੈ, ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ, ਸੰਗਤ ਵੱਧ ਜਾਂਦੀ ਹੈ। ਇਹ ਕਿਸੇ ਵੇਲੇ ਸੰਗਤ ਦੀ ਵਾਧ ਘਾਟ ਜਿਹੜੀ ਹੈ ਹੋ ਜਾਂਦੀ ਹੈ, ਲੇਕਿਨ ਇਹ ਕਹਿਣਾ ਕਿ ਸੰਗਤ ਭੈ ਭੀਤ ਹੋ ਕੇ ਤੇ ਦਰਬਾਰ ਸਾਹਿਬ ਨਹੀਂ ਆ ਰਹੀ, ਇਹ ਬਿਲਕੁਲ ਗਲਤ ਹੈ। ਸੰਗਤ ਰੂਟੀਨ ਦੀ ਸੰਗਤ ਜਿਹੜੀ ਹੈ ਉਹ ਬਿਲਕੁਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਆ ਰਹੀ ਹੈ। ਫਿਰ ਵੀ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਨ ਵਿੱਚ ਭੈ ਖੌਫ ਬਿਲਕੁਲ ਨਾ ਰੱਖਣ, ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਅ, ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਥਾਨਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ, ਇਸ਼ਨਾਨ ਕਰਨ ਵਾਸਤੇ ਜ਼ਰੂਰ ਪਹੁੰਚਣ।
ਅਹ ਇੱਕ ਛੋਟਾ ਜਿਹਾ ਰਿਐਕਸ਼ਨ ਹੈ ਜੀ। ਅਹ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਇਹ ਮਾਹੌਲ ਤਣਾਅਪੂਰਨ ਹੁੰਦਾ ਜਾ ਰਿਹਾ ਹੈ, ਈਮੇਲਸ ਲਗਾਤਾਰ ਆ ਰਹੀਆਂ ਨੇ, ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਸੁਹਿਰਦ ਨਹੀਂ ਜ- ਜਾਪ ਰਹੀ, ਨਾ ਹੀ ਭਗਵੰਤ ਸਿੰਘ ਮਾਨ ਦੀ ਕੋਈ ਐਸਜੀਪੀਸੀ ਦੇ ਨਾਲ ਕੋਈ ਤਾਲਮੇਲ ਹੈ। ਪ੍ਰਸ਼ਾਸਨ ਜ਼ਰੂਰ ਕੰਮ ਕਰ ਰਿਹਾ, ਪਰ ਸਰਕਾਰ ਵੱਲੋਂ ਕੋਈ ਵੀ ਠੰਡੀ ਹਵਾ ਦਾ ਬੁੱਲਾ ਨਹੀਂ ਆ ਰਿਹਾ। ਨਾ ਹੀ ਪ੍ਰਧਾਨ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ, ਨਾ ਹੀ ਮੁੱਖ ਸਕੱਤਰ ਦੇ ਨਾਲ ਗੱਲਬਾਤ ਕੀਤੀ ਗਈ। ਕਿਵੇਂ ਦੇਖ ਰਹੇ ਹੋ? ਇਸ ਤੋਂ ਇਲਾਵਾ ਹੋਰਨਾਂ ਪਾਰਟੀਆਂ ਦੇ ਆਗੂ ਆ ਕੇ ਇੱਥੇ ਨਤਮਸਤਕ ਵੀ ਹੋਏ, ਮਿਲ ਕੇ ਵੀ ਗਏ, ਚਿੰਤਾ ਵੀ ਜ਼ਾਹਰ ਕੀਤੀ ਹੈ, ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਆਇਆ।
ਦੇਖੋ, ਪੰਜਾਬ ਸਰਕਾਰ ਜੋ ਇਸ ਵੇਲੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਨੇ, ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਪੰਜਾਬ ਦੀ ਇਸ ਪਾਵਨ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਜੀ ਵਿਖੇ ਸਥਿਤ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜਾਂ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਦੇ ਨਾਲ ਜਾਂ ਮੈਨੇਜਰ ਸਾਹਿਬ ਦੇ ਨਾਲ, ਸਕੱਤਰ ਸਾਹਿਬਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਬਤਾ ਹੁਣ ਤੱਕ ਨਾ ਕਰਨਾ, ਇਹ ਬੜੀ ਗਲਤ ਗੱਲ ਹੈ। ਬੜਾ ਇਹਦਾ ਇਹਦਾ ਕੋਈ ਸੁਨੇਹਾ ਜਿਹੜਾ ਇਹ ਲੋਕਾਂ ਦੇ ਵਿੱਚ ਚੰਗਾ ਸੁਨੇਹਾ ਨਹੀਂ ਜਾਂਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਂਦਿਆਂ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਜਿਹੜਾ ਰਾਬਤਾ ਕਰਕੇ ਇਸ ਮਸਲੇ ਦੇ ਹੱਲ ਵੱਲ ਆਉਣਾ ਚਾਹੀਦਾ ਹੈ।
ਠੀਕ ਹੈ।
ਧੰਨਵਾਦ ਜੀ। ਖਾਲਸਾ।